22 ਜਨਵਰੀ ਰਾਤ ਤੱਕ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਖਬਰ ਸ਼ਰਮਸਾਰ ਕਰ ਦੇਣ ਵਾਲੀ ਹੈ। ਬਹੁਤ ਸ਼ਰਮਨਾਕ ਖਬਰ ਹੈ ਔਰ ਦੁਖਦ ਗੱਲ ਇਹ ਹੈ ਕਿ ਪੰਜਾਬ ਤੋਂ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਖਬਰ ਲੁਧਿਆਣਾ ਤੋਂ ਹੈ। ਲੁਧਿਆਣਾ ਦੇ ਜੋਧੇਵਾਲ ਦੇ ਨਜ਼ਦੀਕ ਇੱਕ ਬਸਤੀ ਦੇ ਵਿੱਚ ਖਬਰ ਆ ਰਹੀ ਹੈ ਕਿ ਤਿੰਨ ਕੁੜੀਆਂ, ਇੱਕ ਉਹਨਾਂ ਦੀ ਮਾਂ ਤੇ ਇੱਕ ਉਹਨਾਂ ਦਾ ਬੱਚਾ, ਪੰਜਾਂ ਨੂੰ ਮੂੰਹ ਤੇ ਕਾਲਕ ਮਲ ਕੇ ਤੇ ਗਲਾਂ 'ਚ ਤਖਤੀਆਂ ਪਾ ਕੇ ਕੁਝ ਫੈਕਟਰੀ ਮਾਲਕਾਂ ਨੇ ਘੁਮਾਇਆ, ਗਲੀਆਂ ਦੇ ਵਿੱਚ ਘੁਮਾਇਆ ਔਰ ਉਹਨਾਂ ਦੀ ਰੱਜ ਕੇ ਬੇਇੱਜ਼ਤੀ ਕੀਤੀ ਹੈ। ਉਹਨਾਂ ਦੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਜਿਨ੍ਹਾਂ ਤੇ ਲਿਖਿਆ "ਮੈਂ ਚੋਰ ਹਾਂ"। ਔਰ ਖਬਰ ਦੱਸ ਰਹੀ ਹੈ ਕਿ ਫੈਕਟਰੀ ਮਾਲਕ ਨੂੰ ਇਹ ਸ਼ੱਕ ਹੋਇਆ ਸੀਗਾ ਕਿ ਇਹਨਾਂ ਨੇ ਮੇਰੀ ਫੈਕਟਰੀ ਚੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਕਰਕੇ ਉਹਨਾਂ ਗਰੀਬੜੇ ਜੇ, ਗਰੀਬ ਜੇ ਪਰਿਵਾਰ ਦੇ ਪੰਜ ਜੀਆਂ ਨੂੰ, ਤਿੰਨ ਕੁੜੀਆਂ, ਇੱਕ ਕੁੜੀਆਂ ਦੀ ਮਾਂ ਤੇ ਇੱਕ ਕੁੜੀਆਂ ਦਾ ਛੋਟਾ ਭਰਾ, ਪੰਜਾਂ ਨੂੰ ਮੂੰਹ ਤੇ ਕਾਲਕ ਮਲ ਕੇ ਤੇ ਐਦਾਂ ਗਲੀਆਂ ਦੇ ਵਿੱਚ ਬੇਇੱਜ਼ਤ ਕਰਕੇ ਘੁਮਾਇਆ ਗਿਆ। ਦੇਖੋ, ਇਹਦੇ ਉੱਪਰ ਬਹੁਤ ਵੱਡਾ ਸਵਾਲ ਹੈ। ਕੁਝ ਲੋਕ ਹੁਣ ਇਹ ਵੀ ਕਹਿਣਗੇ, ਯਾਰ ਚੋਰੀ ਕੀਤੀ ਹੋਣੀ ਹੈ ਤੇ ਫਿਰ ਐਦਾਂ ਕਰਨਾ ਹੀ ਚਾਹੀਦਾ ਸੀ। ਗੱਲ ਸਿੱਧੀ ਹੈ, ਜੇ ਕਿਸੇ ਨੇ ਚੋਰੀ ਵੀ ਕੀਤੀ ਹੋਵੇ, ਫਿਰ ਇਸ ਦੇਸ਼ ਦੇ ਵਿੱਚ ਕਾਨੂੰਨ ਹੈ, ਫਿਰ ਹਰ ਚੀਜ਼ ਦੇ ਲਈ ਥਾਣੇ ਨੇ, ਅਦਾਲਤਾਂ ਨੇ। ਕੀ ਕਿਸੇ ਬੰਦੇ ਨੂੰ ਇਹ ਅਧਿਕਾਰ ਹੈ ਕਿ ਉਹ ਆਪਣੇ ਆਪ ਇੰਜ ਕਰੇ? ਤੇ ਜਦੋਂ ਅਜੇ ਸਾਬਤ ਨਹੀਂ ਹੋਇਆ ਉਹਨਾਂ ਨੇ ਚੋਰੀ ਕੀਤੀ ਹੈ, ਤੇ ਫਿਰ ਕਿਉਂ ਕਰੇ? ਅਸਲ ਕਹਾਣੀ ਇਹ ਹੈ, ਚੋਰ ਤਾਂ ਇੱਥੇ ਬਹੁਤ ਨੇ, ਪਰ ਇੱਥੇ ਜਿੰਨੇ ਵੱਡੀਆਂ ਕੁੰਡੀਆਂ ਲਾਉਣ ਵਾਲੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਇੱਥੇ ਨਿੱਕੇ ਨਿੱਕੇ ਚੋਰ ਫੜੇ ਜਾਂਦੇ ਨੇ, ਉਹੀ ਕੁੱਟੇ ਜਾਂਦੇ ਨੇ, ਉਹਨਾਂ ਤੇ ਪਰਚੇ ਪੈਂਦੇ ਨੇ, ਉਹਨਾਂ ਦੇ ਹੀ ਮੂੰਹ ਕਾਲੇ ਕੀਤੇ ਜਾਂਦੇ ਨੇ। ਹੁਣ ਪਹਿਲੀ ਤਾਂ ਗੱਲ, ਇਹਨਾਂ ਨੂੰ ਇਸ ਕਰਕੇ ਨਹੀਂ ਮੂੰਹ ਕਾਲੇ ਕੀਤੇ ਵੀ ਉਹ ਚੋਰ ਸਨ, ਇਸ ਕਰਕੇ ਕਿਉਂਕਿ ਉਹ ਗਰੀਬ ਸਨ। ਉਹਨਾਂ ਦਾ ਕਸੂਰ ਗਰੀਬ ਹੋਣਾ ਹੈ ਔਰ ਗਰੀਬ ਉਹ ਆਪੇ ਨਹੀਂ ਹੋਏ। ਇੱਥੋਂ ਦੇ ਰਾਜਨੀਤਿਕ ਸਿਸਟਮ ਨੇ, ਇੱਥੋਂ ਦੇ ਰਾਜਨੀਤਿਕ ਪ੍ਰਬੰਧ ਨੇ ਐਸਾ ਸਿਰਜਿਆ ਸਾਰਾ ਕੁਝ ਜਿਹਦੇ ਵਿੱਚ 70% ਲੋਕ ਬਹੁਤ ਗਰੀਬ ਨੇ, ਨੰਗ ਨੇ, ਕਰਜ਼ਾਈ ਨੇ ਤੇ ਦੁਖੀ ਨੇ। ਤੇ ਇਹ ਸਾਰਾ ਕੁਝ ਇਸ ਰਾਜ ਪ੍ਰਬੰਧ ਦੀਆਂ ਨੀਤੀਆਂ ਨੇ ਪੈਦਾ ਕੀਤਾ ਹੈ। ਦੇਖੋ, ਇੱਥੇ ਵੱਡੀ ਗਿਣਤੀ ਵੱਡੇ ਵੱਡੇ ਲੋਕ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਮੁਨਾਫੇ ਲੁੱਟਦੇ ਨੇ, ਕੁੰਡੀਆਂ ਲਾਉਂਦੇ ਨੇ।
ਹੁਣ ਬਹੁਤ ਸਾਰੇ ਇਹੋ ਜਿਹੇ ਕਾਰੋਬਾਰੀ ਨੇ ਜਿਹੜੇ 1 ਰੁਪਈਏ ਦੀ ਚੀਜ਼ ਤੇ ਕਈ ਕਈ ਰੁਪਈਏ ਰੇਟ ਲਿਖ ਕੇ ਤੇ ਵੇਚਦੇ ਨੇ। ਕੀ ਉਹ ਠੱਗੀ ਨਹੀਂ? ਭਾਰਤ ਦੇ ਵਿੱਚ ਜਿਹੜੀ ਚੀਜ਼ 1 ਰੁਪਈਏ 'ਚ ਤਿਆਰ ਹੁੰਦੀ ਹੈ, ਉਹਦੇ ਉੱਪਰ ਬਣਾਉਣ ਵਾਲੇ ਉਹ ਸਰਮਾਏਦਾਰ 70 ਰੁਪਈਏ ਲਿਖ ਦੇਣ, 90 ਲਿਖ ਦੇਣ, 92 ਲਿਖ ਦੇਣ, 120 ਲਿਖ ਦੇਣ ਜਾਂ 140 ਲਿਖ ਦੇਣ, ਉਹਨਾਂ ਦੀ ਮਰਜ਼ੀ ਹੈ ਤੇ ਇੰਜ ਹੁੰਦਾ। ਕੀ ਇਹ ਚੋਰੀ ਨਹੀਂ? ਕੀ ਇਹ ਠੱਗੀ ਨਹੀਂ? ਪਰ ਇਹੋ ਜਿਹੀਆਂ ਠੱਗੀਆਂ ਇੱਥੇ ਚੱਲਦੀਆਂ ਨੇ ਤੇ ਉਹ ਬਰੀ ਨੇ, ਪਰ ਇੱਥੇ ਫੜੇ ਜਾਂਦੇ ਨੇ ਇਹੋ ਜਿਹੇ ਗਰੀਬ ਗੁਰਬੇ। ਹੁਣ ਉਹਨਾਂ ਕੁੜੀਆਂ ਦੇ ਗਲਾਂ 'ਚ ਤਖਤੀਆਂ ਪਾ ਕੇ ਮੂੰਹ ਕਾਲਾ ਕਰਕੇ ਘੁਮਾਇਆ ਗਿਆ। ਪ੍ਰਸ਼ਾਸਨ ਕਹਿ ਰਿਹਾ ਅਸੀਂ ਕਾਰਵਾਈ ਕਰਾਂਗੇ। ਖਬਰ ਆ ਰਹੀ ਹੈ ਕਿ ਪ੍ਰਸ਼ਾਸਨ ਨੇ, ਲੁਧਿਆਣਾ ਦੇ ਪ੍ਰਸ਼ਾਸਨ ਨੇ 3 ਵਿਅਕਤੀਆਂ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਵੀ ਕਰ ਲਿਆ, ਫੜ ਵੀ ਲਿਆ। ਪਰ ਹੈਰਾਨੀ ਦੀ ਗੱਲ ਇਹ ਆ ਕਿ ਕੀ ਅਸੀਂ ਸੱਭਿਅਕ ਆਧੁਨਿਕ ਸਮਾਜ 'ਚ ਜਿਉ ਰਹੇ ਹਾਂ ਜਾਂ ਮੱਧ ਯੁੱਗ 'ਚ ਜਿਉ ਰਹੇ ਹਾਂ, ਪੱਥਰ ਯੁੱਗ 'ਚ, ਜਿੱਥੇ ਐਦਾਂ ਮਨਮਰਜ਼ੀਆਂ ਚੱਲਦੀਆਂ ਸੀ। ਇੱਥੇ ਹੋਰ ਵੀ ਕਈ ਥਾਵਾਂ ਤੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਨੇ। ਅਸਲ 'ਚ ਸਾਡੀ ਮਾਨਸਿਕਤਾ, ਸਾਡੀ ਜ਼ਿਹਨੀਅਤ, ਸਾਡੀ ਸਾਈਕੀ ਇਦਾਂ ਦੀ ਹੋ ਗਈ ਹੈ ਕਿ ਜਿਹੜੇ ਵੱਡੇ ਲੁਟੇਰੇ ਨੇ ਉਹ ਸਾਡੇ ਨਾਲ ਜਿੰਨੀ ਮਰਜ਼ੀ ਠੱਗੀ ਤੇ ਲੁੱਟ ਕਰ ਲੈਣ, ਅਸੀਂ ਕੁਸਕਦੇ ਨਹੀਂ, ਮਾਣ ਮਹਿਸੂਸ ਕਰਦੇ ਹਾਂ। ਉਹੀ 150 ਰੁਪਏ ਦੀ ਸ਼ਰਟ ਹੁੰਦੀ ਆ, ਉਹ ਜੇਕਰ ਕਿਸੇ ਸ਼ੋਰੂਮ 'ਚ ਪਈ ਹੋਵੇ ਤਾਂ ਉਹਦੇ ਤੇ ਉਹ 2500 ਰੁਪਈਆ ਰੇਟ ਲਿਖ ਕੇ ਵੇਚ ਰਿਹਾ ਹੁੰਦਾ। ਤੇ ਅਸੀਂ ਬ੍ਰਾਂਡਡ ਕੀੜਾ ਸਾਡੇ ਦਿਮਾਗ 'ਚ ਹੋਣ ਕਰਕੇ, ਫੁਕਰਪੰਥੀ ਹੋਣ ਕਰਕੇ ਅਸੀਂ ਉਹ 150-200 ਵਾਲੀ ਸ਼ਰਟ ਜਿਹੜੀ ਆ ਉਹ 2500, 3800, 7200 'ਚ ਲੈ ਕੇ ਮਾਣ ਮਹਿਸੂਸ ਕਰਦੇ ਹਾਂ। ਕੀ ਉਹ ਠੱਗੀ ਨਹੀਂ ਹੈ? ਇੱਥੇ ਉਹੀ ਜੁੱਤੀਆਂ ਦਾ ਜੋੜਾ ਹੁੰਦਾ, ਜੇ ਆਮ ਦੁਕਾਨ ਤੋਂ ਲਈਏ ਤਾਂ 250-300 ਦਾ ਮਿਲ ਜਾਂਦਾ, ਜੇ ਕਿਸੇ ਸ਼ੋਰੂਮ 'ਚ ਚਲੇ ਜਾਈਏ ਉਹੀ 6-7 ਹਜ਼ਾਰ ਤੱਕ ਹੋ ਜਾਂਦਾ। ਪਰ ਉਸ ਠੱਗੀ ਦੇ ਖਿਲਾਫ ਅਸੀਂ ਨਹੀਂ ਬੋਲਦੇ। ਦੇਖੋ, ਜੇਕਰ ਰੇਹੜੀ ਵਾਲੇ ਤੋਂ ਲਈਏ ਤਾਂ ਉਹ ਫੁੱਲੇ ਦਸਾਂ ਦੇ ਓਨੇ ਮਿਲਦੇ ਨੇ, ਤੇ ਜੇਕਰ ਕਿਸੇ ਮਾਲ ਚੋਂ ਲਈਏ ਤਾਂ ਉਹਨਾਂ ਤੇ ਪੌਪਕੌਰਨ ਲਿਖ ਕੇ ਉਹੀ ਫੁੱਲੇ 150 ਦੇ ਹੋ ਜਾਂਦੇ ਨੇ। ਇਸ ਠੱਗੀ ਦੇ ਖਿਲਾਫ ਅਸੀਂ ਨਹੀਂ ਬੋਲਦੇ। ਪਾਣੀ ਕੁਦਰਤ ਦੀ ਮੁਫਤ ਦਾਤ ਹੈ, ਫ੍ਰੀ, ਤੇ ਉਹ ਬੋਤਲਾਂ 'ਚ ਪਾ ਕੇ 700 ਗ੍ਰਾਮ ਪਾਣੀ 25 ਜਾਂ 30 'ਚ ਵੇਚਦੇ ਨੇ। ਉਹ ਠੱਗੀ ਸਾਨੂੰ ਨਜ਼ਰ ਨਹੀਂ ਆਉਂਦੀ। ਇੱਕ ਮੋਟਰਸਾਈਕਲ ਜਿਹੜਾ ਜਾਣਕਾਰ ਦੱਸਦੇ ਨੇ ਕਿ 3800 ਤੋਂ 4200 ਤੱਕ ਜੇਕਰ ਉਹਦੀ ਜਿਹੜੀ ਲਾਗਤ ਕੀਮਤ ਆ ਉਹ ਮੰਨੀਏ ਤੇ ਇੰਨੇ 'ਚ ਤਿਆਰ ਹੋ ਜਾਂਦਾ, ਤੇ 80,000 ਦਾ ਵੇਚਿਆ ਜਾਂਦਾ ਕੰਪਨੀ ਵੱਲੋਂ। ਇੰਨਾ ਮੋਟਾ ਮੁਨਾਫਾ, ਪਰ ਇਹ ਨਹੀਂ ਸਾਨੂੰ ਦਿਖਦਾ।
ਅਸੀਂ ਤਾਂ ਗਰੀਬ ਗੁਰਬੇ ਤੇ ਭੜਾਸ ਕੱਢਣੀ ਜਾਣਦੇ ਆ। ਮੈਂ ਚੋਰੀ ਦੇ ਪੱਖ 'ਚ ਨਹੀਂ ਆ, ਪਰ ਮੈਂ ਕਹਿੰਦਾ ਪਹਿਲਾਂ ਵੱਡੇ ਚੋਰ ਫੜੋ। ਇਹ ਨਿੱਕੇ ਨਿੱਕੇ ਆ 100 200 ਦੀਆਂ ਚੋਰੀਆਂ ਵਾਲੇ, ਇਹ ਵੀ ਰੋਕਣੇ ਚਾਹੀਦੇ ਨੇ। ਪਰ ਕਿਸੇ ਕੋਲ ਇੰਨਾ ਹੱਕ ਨਹੀਂਗਾ ਕਿ ਤੁਸੀਂ ਆਪ ਹੀ ਫੜੋ, ਆਪ ਹੀ ਜੱਜ ਬਣ ਜਾਓ, ਆਪ ਹੀ ਤੁਸੀਂ ਅਦਾਲਤ ਬਣ ਜਾਓ, ਆਪ ਹੀ ਤੁਸੀਂ ਕੁੱਟ ਲਓ, ਬਦਨਾਮ ਕਰ ਦਿਓ ਤੇ ਕੀਤੀ ਭਾਵੇਂ ਚੋਰੀ ਅਗਲੇ ਨੇ ਨਾ ਹੋਵੇ। ਦੂਜੀ ਵੱਡੀ ਖਬਰ ਹੈ, ਇੱਕ ਪੰਜ ਵਿਅਕਤੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਹੈ ਭਾਰਤ ਦੇ ਛੱਤੀਸਗੜ੍ਹ ਦੇ ਵਿੱਚ। ਪੰਜ ਵਿਅਕਤੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਹੈ ਇਸ ਕਰਕੇ ਕਿਉਂਕਿ ਉਹਨਾਂ ਨੇ ਇੱਕ ਕੁੜੀ ਦੇ ਨਾਲ ਬਲਾਤਕਾਰ ਕੀਤਾ, ਰੇਪ ਕੀਤਾ ਤੇ ਉਹਨਾਂ ਪੰਜਾਂ ਨੇ ਜਦੋਂ ਉਸ ਕੁੜੀ ਦੇ ਨਾਲ ਬਲਾਤਕਾਰ ਕੀਤਾ ਤੇ ਉਹਨਾਂ ਦੇ ਘਰ ਦੇ ਦੋ ਜੀ ਕਤਲ ਵੀ ਕੀਤੇ। ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਦੇ ਕੋਲ ਕੁੜੀ ਦੇ ਨਾਲ ਰੇਪ ਕਰਦੇ ਰਹੇ ਤੇ ਹੁਣ ਅਦਾਲਤ ਨੇ ਪੰਜਾਂ ਦੋਸ਼ੀਆਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਭਾਰਤ ਦੇ ਛੱਤੀਸਗੜ੍ਹ ਤੋਂ ਖਬਰ ਆ ਰਹੀ ਹੈ। ਮੈਂ ਕਹਿੰਦਾ ਬਹੁਤ ਵਧੀਆ ਕੀਤਾ ਜੱਜ ਸਾਹਿਬ ਨੇ, ਮਿਸਾਲ ਹੈ ਇਹ, ਇਹੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਇਸ ਤੋਂ ਵੀ ਕਾਨੂੰਨ 'ਚ ਸੁਧਾਰ ਹੋਵੇ, ਇਹੋ ਜਿਹਿਆਂ ਨੂੰ ਚੌਂਕ 'ਚ ਖੜਾ ਕੇ ਸ਼ਰੇਆਮ ਗੋਲੀ ਮਾਰੀ ਜਾਏ ਤਾਂ ਕਿ ਥੋੜੀ ਹੋਰ ਦਹਿਸ਼ਤ ਪਵੇ। ਇਹੋ ਜਿਹੇ ਜ਼ਾਲਮ ਤੇ ਕਰੂਰ ਦਿਮਾਗਾਂ ਦੇ ਉੱਪਰ ਦਹਿਸ਼ਤ ਪੈਣੀ ਚਾਹੀਦੀ ਹੈ, ਤਾਂ ਉਹ ਤਾਂ ਹੀ ਪਏਗੀ ਜੇਕਰ ਸਜ਼ਾਵਾਂ ਸਖਤ ਹੋਣਗੀਆਂ। ਇਸ ਤੋਂ ਅਗਲੀ ਵੱਡੀ ਖਬਰ ਇਹ ਹੈ ਕਿ ਡੱਲੇਵਾਲ ਹੋਰਾਂ ਨੇ ਕੱਲ ਫੇਰ ਇੱਕ ਡ੍ਰਿਪ ਬੋਤਲ ਗਲਤ ਲੱਗਣ ਕਾਰਨ ਡਾਕਟਰੀ ਇਲਾਜ ਲੈਣ ਤੋਂ ਇਨਕਾਰ ਕਰਤਾ ਸੀ। ਡਾਕਟਰਾਂ ਦੇ ਨਾਲ ਵੀ ਵਾਹਵਾ ਜਿਹੜਾ ਉਹ ਇਧਰੋਂ ਉਧਰੋਂ ਗੱਲਾਂ ਬਾਤਾਂ ਹੋਈਆਂ ਤੇ ਫਿਰ ਖਬਰ ਆ ਰਹੀ ਹੈ ਕਿ ਰਜਿੰਦਰਾ ਹਸਪਤਾਲ ਪਟਿਆਲਾ ਦੇ ਡਾਕਟਰਾਂ ਨੇ ਡੱਲੇਵਾਲ ਸਾਹਿਬ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਨਾ ਕੀਤੀ ਹੈ। ਭਾਵੇਂ ਕਿ ਰਾਤ ਜੋ ਘਟਨਾਕ੍ਰਮ ਬੋਤਲ ਲਾਉਣ ਵਾਲਾ ਹੋਇਆ, ਉਹਦੇ ਕਰਕੇ ਜਿਹੜੇ ਰਜਿੰਦਰਾ ਹਸਪਤਾਲ ਦੇ ਇੱਕ ਮੁੱਖ ਡਾਕਟਰ ਨੇ, ਉਹਨਾਂ ਨੇ ਮਾਫੀ ਵੀ ਮੰਗੀ ਹੈ, ਅਫਸੋਸ ਪ੍ਰਗਟ ਕੀਤਾ ਹੈ। ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਨੇ ਵੀ ਇਸ ਘਟਨਾ ਦੇ ਲਈ ਖੇਦ ਜਤਾਇਆ। ਪਰ ਹੁਣ ਡਾਕਟਰਾਂ ਨੇ ਕਿਹਾ ਅਸੀਂ ਡੱਲੇਵਾਲ ਸਾਹਿਬ ਦਾ ਇਲਾਜ ਨਹੀਂ ਕਰਾਂਗੇ, ਕਿਉਂਕਿ ਕਹਿੰਦੇ ਕੁਝ ਕਿਸਾਨ ਨੇ ਜਿਹੜੇ ਉਹ ਸਾਡੇ ਨਾਲ ਗਲਤ ਵਿਹਾਰ ਕਰ ਰਹੇ ਨੇ। ਹੁਣ ਸਵਾਲ ਹੈ ਕਿ ਕਿਸਾਨ ਗਲਤ ਵਿਹਾਰ ਕਰਦੇ ਨੇ? ਮੈਨੂੰ ਲੱਗਦਾ ਨਹੀਂ। ਕੋਈ ਇੱਕਾ ਦੁੱਕਾ ਕੋਈ ਗਲਤ ਬੰਦਾ ਵਿੱਚ ਹੋ ਸਕਦਾ ਹੈ, ਉਂਝ ਕਿਸਾਨ ਗਲਤ ਵਿਹਾਰ ਨਹੀਂ ਕਰਦੇ। ਗਲਤ ਵਿਹਾਰ ਕਰਦੇ ਨੇ ਉਹ ਲੋਕ ਜਿਹੜੇ ਕਿਸੇ ਸੰਘਰਸ਼ ਦੇ ਵਿਰੋਧੀ ਹੁੰਦੇ ਨੇ। ਸੋ ਜੇਕਰ ਗਲਤੀ ਡਾਕਟਰ ਤੋਂ ਰਹੀ ਹੈ ਤਾਂ ਗਲਤੀ ਨੂੰ ਖੁੱਲੇ ਮਨ ਨਾਲ ਮੰਨਣਾ ਤੇ ਸਵੀਕਾਰਨਾ ਚਾਹੀਦਾ ਹੈ। ਜਦੋਂ ਗਲਤੀ ਹੋਏਗੀ ਤਾਂ ਫਿਰ ਅਗਲਿਆਂ ਨੂੰ ਦੁੱਖ ਵੀ ਹੋਏਗਾ, ਫਿਰ ਥੋੜਾ ਬਹੁਤ ਉਹ ਕੁਝ ਕਹਿਣਗੇ ਵੀ, ਇੰਨਾ ਕੁ ਬਰਦਾਸ਼ਤ ਮਾਦਾ ਵੀ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਕਿਸਾਨ ਵੀਰ ਜੇ ਕਿਸੇ ਨੇ ਕੋਈ ਉੱਚਾ ਨੀਵਾਂ ਕੁਝ ਬੋਲਿਆ, ਉਹਨਾਂ ਨੂੰ ਵੀ ਨਹੀਂ ਐਵੇਂ ਕਰਨਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਹੈ। ਅਗਲੀ ਵੱਡੀ ਖਬਰ ਹੈ ਕਿ ਅੱਜ ਡੱਲੇਵਾਲ ਦੀ ਸਿਹਤ ਬਾਰੇ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਪੰਜਾਬ ਸਰਕਾਰ ਨੇ, ਕਿਉਂਕਿ ਸੁਪਰੀਮ ਕੋਰਟ ਕਾਫੀ ਦੇਰ ਤੋਂ ਪੰਜਾਬ ਸਰਕਾਰ ਤੋਂ ਇਹ ਮੰਗ ਰਹੀ ਸੀ ਰਿਪੋਰਟਾਂ ਸਾਨੂੰ ਦਿੱਤੀਆਂ ਜਾਣ ਤੇ ਨਾਲੇ ਡੱਲੇਵਾਲ ਨੂੰ ਇਲਾਜ ਦਿੱਤਾ ਜਾਵੇ। ਤਾਂ ਹੁਣ ਜਦੋਂ ਡੱਲੇਵਾਲ ਨੂੰ ਕੇਂਦਰ ਤੋਂ ਮੀਟਿੰਗ ਦੀ ਚਿੱਠੀ ਆਈ, ਡੱਲੇਵਾਲ ਸਾਹਿਬ ਨੇ ਮਰਨ ਵਰਤ 'ਚ ਢਿੱਲ ਦਿੱਤੀ ਹੈ, ਡਾਕਟਰੀ ਤਰੀਕੇ ਨਾਲ ਉਹਨਾਂ ਨੇ ਡ੍ਰਿਪ ਰਾਹੀਂ ਖੁਰਾਕ ਲੈਣੀ ਸ਼ੁਰੂ ਕਰਤੀ ਹੈ। ਤਾਂ ਇਹ ਰਿਪੋਰਟ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਦੇ ਦਿੱਤੀ ਹੈ ਵੀ ਡੱਲੇਵਾਲ ਸਾਹਿਬ ਨੇ ਇਲਾਜ ਲੈਣਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਖੁਰਾਕ ਬੋਤਲਾਂ 'ਚ ਪਾ ਕੇ ਦਿੱਤੀ ਜਾਣੀ ਸ਼ੁਰੂ ਹੋ ਗਈ ਹੈ। ਸੁਪਰੀਮ ਕੋਰਟ ਨੇ ਤਸੱਲੀ ਪ੍ਰਗਟਾਈ ਹੈ ਸਭ ਕੁਝ ਦੇ ਉੱਪਰ ਤੇ ਨਾਲੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਸੰਘਰਸ਼ ਲੜਦਿਆਂ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਕਾਫੀ ਗੁੱਸੇ 'ਚ ਸਖਤ ਬੋਲੇ ਨੇ, ਜਦੋਂ ਬੀਜੇਪੀ ਦੇ ਆਗੂ ਪ੍ਰਵੇਸ਼ ਵਰਮਾ ਦੀ ਟਿੱਪਣੀ ਆਈ ਕਿ ਦਿੱਲੀ ਦੇ ਵਿੱਚ ਪੰਜਾਬ ਦੀਆਂ ਬਹੁਤ ਗੱਡੀਆਂ ਫਿਰਦੀਆਂ ਨੇ ਔਰ ਖਤਰਾ ਹੋ ਸਕਦਾ ਹੈ, ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤ ਟਿੱਪਣੀ ਕੀਤੀ ਔਰ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਆਗੂ ਨੇ ਪੰਜਾਬ ਦਾ ਅਪਮਾਨ ਕੀਤਾ, ਪੰਜਾਬ ਦਾ ਨਿਰਾਦਰ ਕੀਤਾ ਔਰ ਬਹੁਤ ਚਿੰਤਾਜਨਕ ਗੱਲ ਭਗਵੰਤ ਮਾਨ ਨੇ ਕਿਹਾ ਕਿ ਬੀਜੇਪੀ ਦੇ ਆਗੂ ਨੇ ਬੋਲੀ ਹੈ ਔਰ ਨਾਲ ਹੀ ਕਿਹਾ ਕਿ ਇੱਥੋਂ ਬੀਜੇਪੀ ਦੇ ਲੋਕਾਂ ਦੀ ਮਾਨਸਿਕਤਾ ਦਾ ਪਤਾ ਲੱਗਦਾ ਹੈ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਅੱਜ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਤੇ ਕੇਸ ਪਿਆ। ਜੌਂਦ ਪਿੰਡ ਦੇ ਵਿੱਚ ਜਿਹੜਾ ਜ਼ਮੀਨ ਦਾ ਮਾਮਲਾ ਚੱਲ ਰਿਹਾ, ਉਹਦੇ ਵਿੱਚ ਪੁਲਿਸ ਦੇ ਨਾਲ ਜਿਹੜੀ ਝੜਪ ਹੋਈ ਸੀਗੀ, ਜਦੋਂ ਪੁਲਿਸ ਖਦੇੜਨ ਦੇ ਲਈ ਆਈ ਸੀ ਜ਼ਮੀਨ ਚੋਂ ਕਿਸਾਨਾਂ ਨੂੰ, ਤਾਂ ਉਸ ਤੋਂ ਬਾਅਦ ਫਿਰ ਕਿਸਾਨ ਆਗੂਆਂ ਤੇ ਕਿਸਾਨਾਂ ਦੇ ਉੱਪਰ ਕੇਸ ਪਾਇਆ ਗਿਆ। ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੀ ਜਥੇਬੰਦੀ ਦੇ ਸੂਬਾ ਆਗੂ ਝੰਡਾ ਸਿੰਘ ਜੇਠੂਕੇ ਸਮੇਤ 40 ਹੋਰ ਕਿਸਾਨਾਂ ਦੇ ਉੱਪਰ ਜਿਹੜਾ ਕੇਸ ਉਹ ਪਾਇਆ ਗਿਆ। ਕੇਸ ਦੋ ਪਾਏ ਗਏ ਨੇ, ਇੱਕ ਸਰਕਾਰੀ ਮੁਲਾਜ਼ਮਾਂ ਨੂੰ ਬੰਧਕ ਬਣਾਉਣ ਦਾ, ਬੰਦੀ ਬਣਾਉਣ ਦਾ, ਅਗਵਾ ਕਰਨ ਦਾ, ਤੇ ਦੂਜਾ ਸਰਕਾਰੀ ਕੰਮਕਾਜ ਨੂੰ ਰੋਕਣ ਦਾ, ਸਰਕਾਰੀ ਕੰਮਕਾਜ ਦੇ ਵਿੱਚ ਵਿਘਨ ਪਾਉਣ ਦਾ। ਹੁਣ ਇਹ ਦੋਨੋਂ ਕੇਸ ਪਾਏ ਜਾਣ ਤੋਂ ਬਾਅਦ ਵੀ ਕਿਸਾਨ ਜਥੇਬੰਦੀ ਜੌਂਦ ਪਿੰਡ ਦੇ ਵਿੱਚ ਡਟੀ ਹੈ ਔਰ ਉਹ ਇਹ ਕਹਿ ਰਹੀ ਹੈ ਕਿ ਅਸੀਂ ਜਦੋਂ ਤੱਕ ਕਿਸਾਨਾਂ ਦੀ ਜ਼ਮੀਨ ਦੀ ਰਾਖੀ ਜਿਹੜੀ ਹੈ ਉਹ ਨਹੀਂ ਕਰਦੇ, ਬਚਾ ਕੇ ਨਹੀਂ ਦੇ ਦਿੰਦੇ, ਉਦੋਂ ਤੱਕ ਲਗਾਤਾਰ ਅਸੀਂ ਲੜਾਈ ਲੜਦੇ ਰਵਾਂਗੇ। ਔਰ ਇਸ ਤੋਂ ਇਲਾਵਾ ਇੱਕ ਵੱਡੀ ਖਬਰ ਇਹ ਵੀ ਹੈ ਕਿ ਅਕਾਲ ਤਖਤ ਦੇ ਉੱਪਰ, ਅਕਾਲੀ ਦਲ ਦੇ ਉੱਪਰ ਫਿਰ ਸ਼ਿਕਾਇਤ ਹੋਈ ਹੈ ਕਿ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਿਹਾ। ਅਕਾਲੀ ਦਲ ਦੇ ਉੱਪਰ ਇਹ ਸਵਾਲ ਉੱਠ ਰਹੇ ਨੇ ਕਿ ਅਕਾਲੀ ਦਲ ਜਿਹੜਾ ਉਹ ਮਨਮਰਜ਼ੀਆਂ ਕਰ ਰਿਹਾ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਿਹਾ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜਾ ਹੋ ਰਿਹਾ। ਇਹ ਜਿਹੜੇ ਦੋਸ਼ ਨੇ ਉਹ ਅਕਾਲੀ ਦਲ ਦੇ ਉੱਪਰ ਲੱਗੇ ਨੇ। ਔਰ ਗਿਆਨੀ ਹਰਪ੍ਰੀਤ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਨਵੀਂ ਵੀਡੀਓ ਵਾਇਰਲ ਹੋਈ, ਵੱਡੇ ਸਵਾਲ ਉੱਠੇ ਨੇ ਔਰ ਇਹ ਕਿਹਾ ਜਾ ਰਿਹਾ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਵਿਰਸਾ ਸਿੰਘ ਵਲਟੋਹਾ ਨਾਲ ਗੱਲ ਕਰ ਰਿਹਾ ਹੈ, ਉਹਦੇ ਚ ਗਿਆਨੀ ਹਰਪ੍ਰੀਤ ਇਹ ਮੰਨ ਰਿਹਾ ਹੈ ਕਿ ਹਾਂ, ਮੇਰੇ ਮੁੱਖ ਮੰਤਰੀਆਂ ਨਾਲ ਵੀ ਸੰਬੰਧ ਨੇ, ਮੇਰੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਵੀ ਸੰਬੰਧ ਨੇ। ਔਰ ਖੁਦ ਗਿਆਨੀ ਹਰਪ੍ਰੀਤ ਸਿੰਘ ਜੀ ਇਹ ਬੋਲ ਰਹੇ ਨੇ ਕਿ ਰੋਜ਼ਾਨਾ ਤਾਂ ਨਹੀਂ, ਪਰ ਕਦੇ-ਕਦੇ ਮੇਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਗੱਲ ਹੁੰਦੀ ਰਹੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸੀ ਉਸ ਟਾਈਮ, ਉਹਨਾਂ ਨਾਲ ਮੇਰਾ ਬੜਾ ਪਿਆਰ ਸੀ, ਉਹਨਾਂ ਨਾਲ ਵੀ ਗੱਲਾਂ ਕਰਦੇ ਰਹੇ ਆ। ਇਹੀ ਗੱਲਾਂ ਪਹਿਲਾਂ ਜਿਹੜੇ ਵਿਰਸਾ ਸਿੰਘ ਵਲਟੋਹਾ ਤੇ ਦੂਜੇ ਬੰਦੇ ਕਹਿ ਰਹੇ ਸੀ ਕਿ ਗਿਆਨੀ ਹਰਪ੍ਰੀਤ ਹੋਰਾਂ ਦੇ ਬੀਜੇਪੀ ਤੇ ਉਹਦੇ ਆਗੂਆਂ ਦੇ ਨਾਲ ਸੰਬੰਧ ਨੇ, ਨੇੜਤਾ ਹੈ, ਤੇ ਇਹ ਗੱਲ ਦੇ ਕਬੂਲਨਾਮੇ ਦੀ ਜਿਹੜੀ ਪੁਸ਼ਟੀ ਹੈ ਉਹ ਹੁਣ ਇਸ ਵੀਡੀਓ ਕਲਿੱਪ ਦੇ ਨਾਲ ਹੋਈ ਹੈ। ਕੁਝ ਲੋਕ ਗਿਆਨੀ ਹਰਪ੍ਰੀਤ ਦੇ ਪੱਖ 'ਚ ਬੋਲ ਰਹੇ ਨੇ, ਕਹਿ ਰਹੇ ਨੇ ਕਿ ਜਾਣਬੁੱਝ ਕੇ ਅਕਾਲੀ ਦਲ ਟਾਰਗੇਟ ਕਰ ਰਿਹਾ ਹੈ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੇ ਕੌਮ ਦਾ ਜਥੇਦਾਰ ਹੋਵੇ ਤੇ ਐਦਾਂ ਸਰਕਾਰਾਂ ਦੇ ਨਾਲ ਉਹ ਯਾਰੀਆਂ ਦੀਆਂ ਗੱਲਾਂ ਕਰੇ, ਇਹ ਠੀਕ ਨਹੀਂ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।